ਆ ਪਾਤੀ ਭੂਗਨੀ ਜੀ ਬਾਈ।
ਭੂਕਣੀ ਦਾ ਖੇਲ ਆ ਸਾਰਾ।
spinner ਕਰੀ ਗਿਆ ਦੁੱਲੇ ਬਾਈ ਨੂੰ, ਪਹਿਲਾਂ ਜਵਾਬ ਦੇ ਦਿੱਤਾ ਤਾਂ ਫਿਰ ਮਨਾਏ ਲਿਆ ਜੱਗੇ ਨੇ।
ਮੈਂ ਕਹਿੰਦਾ 3 ਵਜੇ ਆਏ।
ਠੰਡੇ ਪਰ ਦੁੱਲੇ ਬਾਈ, ਠੰਡਾ ਦਊਂਗਾ ਇਹ ਅੱਜ।
ਦਊਗਾ ਨੜ ਤਾਂ ਪਾਇਆ ਨਹੀਂ ਤੇ ਨਾ।
ਠੰਡਾ ਪਿਲਾਉਂਗਾ ਅੱਜ ਬਾਈ ਜੱਗਾ।
ਨਹੀਂ, ਨਟ ਨਹੀਂ ਪਾਇਆ। ਹਾਂ, ਹੁਣ ਠੀਕ ਆ।
ਇੱਕ ਟੋਪੀ ਹੋਰ ਤੇ ਜੱਗੇ।
ਹੈਗੀ।
ਲਓ ਜੀ ਬਾਈ, ਟਰਾਲੇ ਨੂੰ ਲਾਤੇ spinner ਜੱਗੇ ਨੇ, ਆਹ ਕਟਾ ਕੇ ਲੈ ਤੇ Tarasinghbilga ਤੇ।
ਹਾਂਜੀ, 42 ਪੁਆਇੰਟ ਦਾ ਜੀ, 42 ਕੁਇੰਟਲ 75 ਕਿਲੋ।
ਜੱਗੇ ਹੁਣ ਐਂ ਦਿਖਦਾ ਪੂਰੇ ਬੜੇ ਅੱਖਰ ਆ।
ਇਹ ਹੁਣ 6,20,000 ਦਾ ਬਣਦਾ। ਆ ਵੀ ਟਾਇਰ ਆਈ।
ਨਾ ਤੁਰਨ ਨੀ ਦਿੰਦਾ ਟਰਾਲਾ,
ਕਿਆ ਹੋ ਗਿਆ?
ਗਲਤ ਪੰਗਾ ਲੈ ਲਿਆ। ਮੂਹਰੇ ਰੂਟਾ ਵੀ ਆ ਗਿਆ, ਬੈਕ ਲਾਉਣਾ ਤਾਂ ਤੇਰਾ ਭਲਾ ਹੋ ਜੇ। ਟਰੈਕਟਰ ਗਾਂ ਕਰਨ ਉਹ ਗਿੱਲਾ ਏ, ਉਹ ਇਹਦਾ ਖਾਲੀ ਨੂੰ ਜ਼ੋਰ ਬਣਾਈ ਜਾਂਦਾ, ਤੂੰ ਭਰਿਆ ਮੈਨੂੰ ਕਿਆ ਕਰੂਗਾ ਇਹ?
ਫਸਦੀ ਉਹ।
ਹਾਂ ਲੈ ਭਾਈ, ਸ਼ੁਕਲਾ ਸਾਈਡ ਪਰ ਵੀ ਲਵਾ ਕੇ ਹਟਿਆ। ਲਓ ਜੀ ਬਾਈ, ਅੱਜ 18 ਫੁੱਟਾ ਟਰਾਲਾ ਬਾਹਰ ਕੱਢ ਲਿਆ। ਜਿਹੜੇ ਸਟicker ਕਟਾ ਕੇ ਲਿਆਂਦੇ ਤੇ ਉਹ ਲਵਾ ਕੇ ਲਿਆਉਣੇ ਆ। ਓ ਲਓ ਜੀ ਬਾਈ, ਸਾਈਡ ਤਾਂ ਕਹਿੰਦੇ ਇੱਕ ਨਹੀਂ ਦੱਬਦੀ।
ਫੇਲ ਆ।
ਲਓ ਜੀ ਬਾਈ, ਟਰਾਲਾ ਲੈ ਕੇ ਆਏ ਤੇ ਇੱਕ ਟਰਾਲਾ ਮੂਹਰੇ ਹੋਰ ਖੜਾ ਬੜਾ ਬੰਬੂ ਘਾਟ ਵੀ। ਲਓ ਜੀ ਬਾਈ, ਟੇਪ ਵਾਲੇ ਬਾਈ ਪਾਏ ਆ। ਜੱਗਾ ਕਹਿੰਦਾ ਪਹਿਲਾਂ ਟੇਪੇ ਕਰਾ ਲਈਏ, ਟਰਾਲੇ ਦਾ ਕੰਮ ਦੁੱਲੇ ਕੋ ਭੀੜ ਤੀ। ਦੁੱਲਾ ਕਹਿੰਦਾ ਇਹਨੇ ਹੋਰ ਪਾਸੇ ਜਾਇਆ ਉਹ, ਤਾਂ ਫਿਰ ਰੋਪੜ ਆਏ ਆ। ਇਹ ਕਹਿੰਦਾ ਇਹਨੇ ਥੋੜੇ ਸਟicker ਜੇ ਬਾਈ ਲੱਗੇ ਵੇ ਜਿੱਕਣਾ ਉਹ ਪਹਿਲਾਂ ਗੋਤ ਲੱਗਿਆ ਪਿਆ, ਉਹ ਮਟੇ ਕੇ ਉਹਦੇ ਉੱਪਰ ਨਵਾਂ ਲੱਗਣਾ ਹੈ, ਟੇਪ ਲਾ ਕੇ ਉੱਪਰ ਸ਼ੁਕਲਾ ਲਿਖ ਦੇਣਾ। ਤੇ ਦੋ ਚਾਰ ਹੋਰ ਇਹਦੀਆਂ ਡਿਮਾਂਡਾਂ ਦੀਆਂ, ਉਹ ਵੀ ਪੂਰੀਆਂ ਕਰਨੀਆਂ।
ਤੈਨੂੰ ਬਣਾਉਣਾ ਪੈਣਾ ਮਤਲਬ ਇਹ ਡਿਜ਼ਾਈਨ।
ਨਹੀਂ ਨਹੀਂ, ਜਿਵੇਂ ਕਈ ਹੁੰਦੇ ਆ, ਕਈ ਉਹੀ ਬਣਾਇਆ ਹੋਇਆ ਸਿਸਟਮ।
ਹਾਂ,
ਬਾਈ ਇਹ ਰੇਡੀਅਮ ਹੈ ਜੀ,
ਰੰਗ ਤਾਂ ਨਹੀਂ ਖਰਾਬ ਹੋਊਗਾ ਸਾਡਾ?
ਰੇਡੀਅਮ ਟੇਪ ਬਾਈ ਸਭ ਤੋਂ ਔਖੀ ਆ ਤਾਰਨੀ। ਚੱਲਦਾ ਪ੍ਰੋਜੈਕਟ ਅੰਦਰ ਵੀ, ਉੱਪਰ ਚੱਕ ਹੋਣਾ ਮਾੜਾ ਜਿਹਾ ਜੀ।
ਇੱਧਰ ਵੀ ਕੱਟਣਾ ਮਾੜਾ ਜਿਹਾ ਬਸ ਇੱਥੇ ਤੋਂ।
ਥੋੜੇ ਸਮੁੰਦਰ ਵੀ ਲੱਗ ਰਹੇ।
ਠੀਕ ਹੈ, ਮਿਲ ਗਿਆ ਨਾਲ ਇਹਨਾਂ। ਇਹ ਵੀ ਰੇਡੀਅਮ ਆ ਜੀ,
ਰੇਡਿੰਗ ਦੀ।
ਰੇਡੀਅਮ ਟੇਪ ਲੱਗੀ ਆ।
ਥੋੜੇ ਚੌੜੇ ਆ ਤੇਰੇ।
ਕਿਹੜੇ
ਨਹੀਂ ਨਹੀਂ,
ਸਾਈਜ਼ ਤਾਂ ਸੇਮ ਹੀ ਆ।
ਐਮ ਭੈਣ ਜੋਦਾ ਕਿਆ ਕਹਿ ਰਿਹਾ ਵਾ?
ਨਹੀਂ ਨਹੀਂ, ਉਹ ਪਤਾ ਚੌੜੇ ਕਾਤੇ ਲੱਗ ਰਹੇ ਆ?
ਹਾਂ
ਇਹ ਚ ਹੈ ਅੱਖਰ 4, ਇਹ ਚ 6 ਆ। ਬਸ ਐਲ ਦੀ ਆ ਡੰਡੀ ਲੱਗ ਲਾਣੀ ਉਹਨੇ।
ਮੁੰਡੇ ਨੂੰ ਸ਼ੌਂਕ ਬਹੁਤ ਆ, ਕਹਿੰਦਾ ਟਰਾਲਾ ਬੜਾ ਵੀ ਸਟਿੱਕਰਾਂ ਕੇ ਭਰਨਾ ਪੱਧਰ ਤੇ ਕੋਈ ਖਾਨਾ ਨਹੀਂ ਛੱਡਣਾ।
ਹੂੰ ਬਾਈ ਨਾ ਭੂਤਾਂ ਸੱਦਾ ਜਿਹਾ ਮਾਰ ਲੈਣਾ, ਸਾਰੇ ਲੈ ਲੈਣੇ।
ਭੂਤ ਲਾਉਣੇ ਲੈ ਐਡੇ
ਬੜੇ ਬੜੇ ਕੋਬਰੇ ਲਾਉਣੇ ਆ, ਮੋਟੇ ਮੋਟੇ।
ਮਿਲ ਗਿਆ ਯਾਰ। ਉਹਦਾ ਐਲ ਨਹੀਂ ਤਾਂ ਹੈਗਾ, ਤੈਨੂੰ ਤਾਂ ਗੈਪ ਜਿਹਾ ਲਿਖ ਦਿੱਤਾ।
ਨਹੀਂ, ਉਹ ਥੋੜੇ ਚੌੜੇ ਆ, ਚਲੋ ਟੇਪ 'ਚ ਫਰਕ ਆ ਕੁਆਲਿਟੀ ਦਾ। ਠੀਕ ਹੈ,
ਉਹ ਜੱਗੇ ਇਹ ਤਾਜ਼ਾ ਮਾਲ ਲੱਗਿਆ ਵੀ ਪੁਰਾਣਾ ਰੰਗ ਫਿੱਟੂ ਗਾਲੇ
ਇਹ ਹੋ ਸਕਦਾ।
ਕਿ ਨਹੀਂ। ਲਓ ਜੀ, PB 12 ਵਾਲੇ ਬਣ ਗਏ। PB 7 ਛੱਡਤਾ ਹੁਣ,
ਸੱਤ ਛੱਡਤਾ।
ਹੁਣ ਪਤਾ ਲੱਗੂਗਾ ਵੀ ਰੋਪੜ ਵਾਲਾ ਟਰਾਲਾ ਹੈ।
ਹਾਂ,
PB 12, PB 12 ਵਾਲੇ ਬਣ ਗਏ ਬਾਈ। ਪਿੱਛੇ ਦਾ ਬਹੁਤ ਸਟਿੱਕਰ ਲਾਇਆ ਪਿਆ ਜੱਗੇ ਡਾਲੇ ਪਰ।
ਇੱਕ ਆਹ ਯਾਰ ਆ ਬਾਈ ਦੇ ਨੂੰ ਮੈਂ ਕਹਿੰਦਾ
ਹਟਿਆ ਨਹੀਂ, ਪੰਜਾਬੀ ਚ ਵੀ ਲਿਖਾ ਕੇ ਹਟਿਆ।
ਚੱਲ ਪੰਜਾਬੀ ਆਪਣਾ ਸੱਭਿਆਚਾਰ ਆ, ਇਹ ਥੋੜੀ ਛੱਡਣਾ, ਜਿੱਥੇ ਮਰਜ਼ੀ ਚਲੇ ਜਾਈਏ।
ਹਾਂ, ਉੱਪਰ ਫੱਟ ਫੱਟ
ਅੰਗਰੇਜ਼ੀ ਦਾ ਅਸੀਂ ਮੂੰਹ ਨਹੀਂ ਲਾਉਂਦੇ, ਲਾਉਣਾ ਪੈ ਜਾਂਦਾ ਕਦੇ ਕਦੇ। ਅੰਗਰੇਜ਼ੀ ਨਹੀਂ ਇੰਨੀ ਬਣਦੀ ਸਾਨੂੰ।
ਉੱਪਰ ਫੱਟੀ
ਠੀਕ।
ਥੱਲੇ ਜੋ।
ਅੱਜ ਕਸ਼ਮੀਰ ਕਿੱਥੇ ਜਾਣਾ
ਲਓ ਜੀ ਬਾਈ, ਇੱਕ ਸਟਿੱਕਰ ਹੋਰ ਲਵਾਤਾ ਮੁੰਡੇ ਨੇ।
ਯਾਰ? ਆਹ ਕਟਾ ਕੇ ਉਰੇ ਮਾਲਾ ਲਗਾਉਣਾ ਦਾ
ਮਾਲਾ ਵੀ ਲਿਖਾ ਲਾ ਉਰੇ,
ਬਹਿਰਾਮਪੁਰ।
ਬਹਾਵਲਪੁਰ ਹੈ। ਅੱਧਾ ਲੱਗ ਗਿਆ, ਅੱਧਾ ਹੋਰ ਲੱਗਣਾ ਇਹ। ਲਓ ਜੀ ਬਾਈ, ਮੂਰੇ ਵੀ ਸ਼ੁਕਲ ਲਿਖਾਤਾ ਮੁੰਡੇ ਨੇ। ਕਿਆ ਕਹਿੰਦਾ, ਕਿਆ ਲਾਤਾ?
ਸਿੰਪਲ ਅੱਖਰ ਵਧੀਆ ਲੱਗਦਾ ਹਲੇ।
ਆ ਵੀ ਠੀਕ ਹੈ ਹੁਣ, ਡਿਜ਼ਾਈਨ ਵਧੀਆ ਪੜਤਾ ਹੁੰਦਾ,
ਹਾਂ ਹਾਂ,
ਹਟਦਾ ਨਹੀਂ ਮੁੰਡਾ। 500-700 ਰੁਪਏ ਦਾ ਕੰਮ ਕਰਾ ਲੈਣਾ ਇਹਨੇ ਅੱਜ। ਆ ਵੀ ਸਟਿੱਕਰ ਨਵਾਂ, ਆ ਵੀ ਨਵਾਂ, ਹੋਰ ਤੁਹਾਨੂੰ ਹੁੰਦਾ ਬਾਈ। ਆ ਵੀ ਨਵਾਂ ਲੱਗਿਆ ਬਾਈ। PB 12 ਵੀ ਪਰਲੀ ਸਾਈਡ ਵੀ ਲੱਗੇ ਆ। ਹੋਰ ਕਿਹੜਾ ਲੱਗਿਆ ਤਾਂ ਇੱਕ ਆ ਵੀ ਲੱਗੇ ਆ ਨਾ।
ਪਿੱਛੇ ਬੀਬੀ 12।
ਆ ਬੇਲਚਾ ਪਹਿਲਾ, ਜੀਪ ਵੀ ਪਹਿਲੀ। ਦਿਮਾਗ ਤਾਂ ਬਹੁਤ ਆ ਬਾਈ। ਆ ਦੇਖੋ ਕਿਹੋ ਜਿਹਾ ਕੁੰਡਾ ਲਾਇਆ। ਪੱਤੀ ਇਹ ਕਟਿੰਗ ਇਹ ਕੱਟੀ ਵੀ ਜਗ੍ਹਾ ਦੇਖ ਲੈ।
ਹੂੰ ਹੂੰ
ਇਹ ਤਾਂ ਬਾਈ ਪੂਰੀ ਲਾਈ ਵੀ ਟਰਾਲੇ ਪਰ ਲਾਈਟਾਂ ਸ਼ੈਟਾਂ ਵੀ ਲਾਈਆਂ ਵੀ ਐ। ਟੂਲ ਬਾਕਸ ਐਡਾ ਬੜਾ ਏ, ਕੋਹੇ ਆ ਟੌਰ ਨੂੰ।
ਐਡਾ
ਹਾਂ, ਆ ਖਾਲੀ ਕਰ ਦਿੱਤਾ ਨਾਲ ਇੱਕ।
ਜੁੱਤੀਆਂ ਰੱਖਣ ਨੂੰ ਸ਼ੂਜ਼ ਬਾਕਸ ਆ ਇੱਧਰ।
ਵਾਹ ਜੀ ਵਾਹ।
ਭੈਣ ਦੂਆ ਪ੍ਰੋਜੈਕਟ ਬੰਟੀ ਵਾਲਾ, ਬੰਟੀ ਵਾਲਾ ਪ੍ਰੋਜੈਕਟ ਆ ਇਹ,
ਨਹੀਂ ਦਾਰੂ ਲਾਉਂਗਾ ਉਰੇ ਬੰਦਾ।
ਬੰਟੀ ਵਾਲਾ ਪ੍ਰੋਜੈਕਟ ਆ ਇਹ। ਆ ਦੇ ਬੰਟੀ ਵਾਲਾ ਪ੍ਰੋਜੈਕਟ ਆ ਇਹ ਗਲਤ ਹੈ।
ਉਹ ਬਾਈ ਇਹ ਤਾਂ ਗਲਤ ਹੈ। ਲਓ ਜੀ ਬਾਈ, ਲੱਗ ਗਿਆ ਪੂਰਾ ਸਟਿੱਕਰ ਇਹ।
ਬਾਬਾ ਆਪੇ ਤਖਤ ਬਿਠਾ ਦੇਵੇ, ਬੰਦਾ ਹੋਵੇ ਨਾ ਬੇਨੀਤ ਕਦੇ।
ਵੀਰੇ ਇੰਡੀਕੇਟਰ ਲਾ ਦੋ।
ਲਓ ਜੀ ਬਾਈ, ਟਰਾਲੇ ਦੀ ਬੈਰਿੰਗ ਕਰਾਉਣਾ ਇਹਤੇ। ਟਰਾਲੇ ਦੀ ਨਹੀਂ, ਟਰੈਕਟਰ ਦੀਆਂ ਤਾਰਾਂ ਹੀ ਸੈੱਟ ਹੋਣੀਆਂ ਦੀਆਂ। ਪਾਰਕਿੰਗ ਵੱਲ ਵੀ ਬਾਈ। ਹਾਂ, ਫਾਲਟ ਲੱਭ ਗਿਆ?
ਹਾਂ।
ਕਿੰਨਾ ਕੁ ਔਖਾ ਲੱਭਿਆ?
ਜਿਆਦਾ ਲੱਭ ਲਿਆ, ਮਿਸਤਰੀ ਨੇ ਇੱਕ ਗੇੜਾ ਦਿੱਤਾ ਟਰੈਕਟਰ ਪਰ ਨੂੰ ਜੇਕਰ।
ਹਾਂ, ਗੇੜੇ 'ਚ ਕੀ ਲਿਆ?
ਹਾਂ, ਇੱਕ ਗੇੜੇ ਚ ਕੀਲਤਾ।
ਇਹੀ ਤਾਂ ਫੇਰ ਕਾਰਾਗਰੀ ਹੁੰਦੀ ਹੈ। ਜਗ੍ਹਾ ਬਾਰਵਾਂ ਛੇੜਖਾਨੀ ਹੋਈ ਵੀ ਨਾ ਤੇਰੇ ਬੈਰਿੰਗ ਦੀ,
ਹਾਂ,
ਟਰੈਕਟਰ ਦੇ ਲੈਣ ਤੇ ਬਾਰਵਾਂ ਮਾੜੀ ਮੋਟੀ ਛੇੜਖਾਨੀ, ਜਿਹੜਾ ਡੈਕ ਲਵਾ ਲਿਆ, ਐਂਪ ਲਵਾ ਲਿਆ, ਲੱਗਿਆ ਵਾ ਤੈਨੂੰ ਕੁਛ?
ਪਤਾ ਨਹੀਂ ਹੁਣ ਕਿਆ ਪਤਾ।
ਹਾਂ ਬਾਈ, ਉਦਾਂ ਛੇੜਖਾਨੀ ਹੋਈ ਨਹੀਂ ਨਾ ਜੀ, ਜਾਂ ਕੋਈ ਐਕਸਟਰਾ ਲਾਈਟ ਲਵਾ ਲੈਂਦੇ ਆ, ਹੌਰਨ ਲਵਾ ਲਏ ਜਾਂ ਕੋਈ।
ਜਿਹੜੀ
ਬਾਕੀ ਲਾਈਟਾਂ ਬਾਈ ਟਰਾਲੇ ਨੂੰ ਬਹੁਤ ਲੱਗੀਆਂ ਪਈਆਂ, ਇਹ ਹਨੇਰੇ 'ਚ ਤੁਹਾਨੂੰ ਦਿਖੂਗੀਆਂ। ਹੈਗੀਆਂ 50 ਕੁ ਲਾਈਟਾਂ?
ਰਾਤ ਨੂੰ ਦਿਖਾਉਂਗਾ।
50 ਕੁ ਹੈਗੀਆਂ, ਠੀਕ ਆ।
ਇਹ ਘੇਰਨਾ ਪੈਣਾ ਜੇ ਉਧਰ ਨੂੰ ਜਾਊਗਾ ਸ਼ਾਮ ਨੂੰ ਕੋਈ।
ਕੀ ਹੋ ਗਿਆ ਬਾਈ?
ਇਹ ਪੈਸਾ ਘੇਰਨਾ ਚੌੜ ਕਰਦਾ ਇਹ ਮੈਨੂੰ ਮਿਲਦਾ ਉਧਰ
ਘੰਟ ਲਾਤਾ।
ਹੋਇਆ ਕੋਈ ਵੀ ਨਹੀਂ ਹੋਇਆ।
ਹਾਂ
ਕੋਈ ਨੀ, ਮੈਂ ਸਾਈਡ ਜ਼ਿਆਦਾ।
ਲੈ ਉਹਦੇ ਬਾਤ
ਉਹ ਪੰਡਤਾਂ ਨੂੰ ਕਰੰਟ ਤਾਂ ਲੱਗਦਾ, ਖੀਰ ਖਾਂਦੇ ਜ਼ਿਆਦਾ ਸਾਧ ਆਉਣੇ ਵਾਲੇ ਹੁਣ।
ਓਏ ਓਏ, ਜਦ ਮੈਂ ਟਰੈਕਟਰ ਲੈ ਕੇ ਲੰਘਦਾ, ਮੈਨੂੰ ਵੱਧ ਸਾਈਡ ਦਿੰਦਾ ਮੈਂ ਫੋਰਮੈਨ।
ਹਾਂ,
ਹੁਣ ਚੜਾ ਕੇ ਰੱਖਿਆ ਅੰਦਰ ਬੂਟੀ 'ਚ ਵਾਲੇ ਕਰੂੰਗਾ ਕੋਈ ਨਹੀਂ।
ਮੈਂ ਗੰਨੇ ਮਾਨੂੰ ਕਰ ਦੂੰ।
ਲਾਤਾ ਸ਼ੁਕਲਾ ਸਟicker।
ਗੰਨੇ ਵਾਲੂ ਕਰ ਲੈ ਕਰਨਾ ਸਿੱਧਾ ਇਹਦੇ ਵਾਲੀ ਸਾਈਡ ਦੱਬੇ ਕਰਨੀ ਉਲਟੀ ਜਾਂ ਮਿਲਦਾ।
ਹੁਣ ਬੜੇ ਸਟicker ਜਗੇ ਦਿਖਦੇ ਆ।
ਹੈ ਉਹ ਉੱਥੇ ਦੂਰ ਰਹਿ ਕਰੂੰਗਾ ਤੇ ਉੱਥੇ ਤਾਂ ਇੱਕ ਵਾਰ ਇੱਕ ਤੈਂ ਝਟਕੇ ਲਾਇਆ
ਆਉਣਾ ਕਿੱਥੇ ਮੁੜ ਕੇ?
ਨਹੀਂ ਆਉਣਾ ਤਾਂ ਉਰੇ ਹੀ ਆ ਮੁੜ ਕੇ।
ਮੈਂ ਲਾਉ। ਉਹ ਮੈਂ ਆਪਣਾ ਬੈਠਾ, ਮੇਰੇ ਕਰੰਟ ਲਾਤਾ, ਦੱਸ ਲੈ।
ਦੁੱਲੇ ਬਾਈ ਕੰਮ ਗਲਤ ਕਰਤਾ।
ਸਾਹਮਣੇ ਦੂਰ ਰਹਿਣ ਦੇਣਾ ਕਿ
ਹਾਂਜੀ
ਉਹ ਪੱਤੀ ਬਣਾਉਣ ਲੱਗੇ ਵੇ। ਨਹੀਂ ਨਹੀਂ, ਹੁਣ ਨਹੀਂ ਜਾਣਾ, ਮੀਂਹ ਪੈਂਦੇ ਚ ਨਹੀਂ ਭੇਜੀਦਾ।
ਸਾਹਮਣੇ ਕਦੂਰ ਰਹਿਣ ਦੇਣਾ।
ਹਾਂਜੀ, ਹਾਂ ਜੱਗੇ ਉਰੇ ਦਾ ਹਾਜ਼ਰੀ ਲਾਉਣੀ ਓ ਪੈਂਦੀ ਹੈ।
ਨਹੀਂ, ਆਏ ਕਰ, ਮੈਂ ਕਰ ਦੇਣਾ ਜਿਹਨੂੰ ਲੈ ਜਾ, ਰੇੜ ਕੇ ਕੰਮ ਪਾਸੇ ਕਰੋ। ਹੈਂ,
ਮੀਂਹ ਪੈਂਦੇ ਚ ਕਿਤੇ ਕੰਧ 'ਚ ਕਰੰਟ ਆਇਆ ਹੁਣ, ਉੱਥੇ ਰਹਿਣ ਦੋ।
ਅੰਕਲ ਇਹਦਾ ਫਾਇਦਾ ਹੈਗਾ, ਦੱਸਿਓ ਮਾੜਾ ਜਿਹਾ।
ਇਹਦਾ ਕੋਈ ਫਾਇਦਾ ਨਹੀਂ।
ਜੱਗੇ ਅੰਕਲ ਦੀ ਗੱਲ ਠੀਕ ਹੈ, ਕਹਿੰਦਾ ਸਫਾਈ ਨਹੀਂ ਹੋਣੀ ਚੱਕੇ ਦੀ।
ਬਸ ਮਾੜੇ ਮਾੜੇ ਖੜਾ ਲਾ, ਥੱਲੇ ਟਾਂਕੇ ਲਾਉਣੇ ਯਾਰ।
ਉਹ ਚੁੱਪ ਕਰਦਾ ਨਹੀਂ ਤੂੰ?
ਇਹਨੂੰ ਆਏ ਕਰ, ਨੇੜੇ ਕਰਕੇ ਲਾ ਟਰੈਕਟਰ ਪਹਿਲਾਂ।
ਹਾਂਜੀ, 42 ਕੁਇੰਟਲ ਆਉਂਦਾ ਜੀ, 42 ਕੁਇੰਟਲ
ਜੱਗੇ ਹੁਣ ਐਂ ਦਿਖਦਾ ਪੂਰੇ ਬੜੇ ਅੱਖਰ ਆ।
ਕਿੰਨੇ ਦਾ?
75 ਕਿਲੋ।
ਕਿੰਨੇ ਦਾ?
ਇਹ ਹੁਣ 6,20,000 ਦਾ ਬਣਦਾ। ਆ ਵੀ ਟਾਇਰ ਆਈ
ਦੁੱਲੇ ਬਾਈ ਲਾਇਆ ਜਗਾੜ ਕੋਈ ਚੱਕਿਆਂ ਦਾ?
42 ਕੁਇੰਟਲ 75 ਕਿਲੋ ਆਇਆ।
ਕਿਹੜਾ ਕੋਈ ਜਵਾਨ ਦਾ ਨਾ ਬਾਈ ਮੈਂ ਇੱਥੇ।
ਹਾਂਜੀ ਭਾਜੀ।
ਚੱਕਿਆਂ ਦਾ ਜੋ ਦੁੱਲਾ ਬਾਈ ਕਹਿੰਦਾ ਕੋਈ ਜਗਾੜ ਨੀ ਲੱਗਿਆ, ਗਲੀ ਕੱਢ ਕੇ ਲਾ ਲੈਣੇ। ਜੱਗੇ ਇੱਕ ਹੈ ਆ ਚੱਕੇ ਤੇਰੇ ਗੇਟ 'ਤੇ ਬਹੁਤ ਵਧੀਆ ਲੱਗਣੇ, ਦੁੱਲੇ ਨੇ ਲਾਏ ਹੋਣੇ
ਗੇਟ ਪਰ ਵਾਲਾ ਘੁੰਮਦਾ ਕਾਲਾ ਇਹ
ਗੇਟ ਵੱਲ।
ਲਿਖਾ ਦਿੰਦਾ ਸ਼ੁਕਲਾ, ਇੱਕ ਵਾਰ ਸ਼ੁਕਲੇ ਲਿਖਾ ਦਿੰਦਾ ਦੋਏ।
ਸ਼ੁਗਲੀ ਸ਼ੁਗਲਾ ਦੋਏ ਕਰ ਦੇਣਾ। ਲਓ ਜੀ ਕੰਮ ਖਰਾਬ ਹੋਣਾ ਤੇਰਾ, ਗਰੀਸ ਲੀਕ ਹੋਈ ਜਾਣਾ ਉੱਥੇ ਨੂੰ।
ਗਲੀ ਨਿਕਲ ਜਣੀ, ਇੰਨਾ ਫਰਕ ਹੀ ਹੈਗਾ, ਇੰਨਾ ਫਰਕ ਆ, ਪੌਣਾ ਇੰਚੀ ਦਾ ਫਰਕ ਆ।
ਆ ਫਿਰ ਹੋਰ ਕਰ ਇੱਥੇ ਨਾ ਉਹ ਲਵਾ ਕੇ ਖਰਾਕ ਕੱਢ ਕੇ ਨਟ ਬੈਲਟ ਕਰਦੇ
ਇਹਨੇ ਕਿਹੜਾ ਮੰਨਣਾ ਸਾਡੇ ਗਲੀ ਦਾ ਪਤਾ ਕਿਆ ਕਹਿੰਦਾ?
ਲੋਡ ਨਹੀਂ ਆਉਣਾ ਬਾਈ, ਗਰੀਸ ਲੀਕ ਹੋਈ ਜਾਣਾ।
ਇੱਧਰ।
ਰਹਿਣ ਦੇ, ਇੱਕੜੇ ਨਿਕਲ ਜਾਣੀ ਯਾਰ।
ਜਗ੍ਹਾ ਡਰਦਾ
ਆ ਕਿਹੜੇ ਨਿਕਲ ਜਾਣੀ? ਹਾਂ, ਕੱਢ ਕੱਢ। ਹਾਂ,
ਦੇਗੀ ਆ ਦੇਗੀ ਬਾਈ, ਤੋੜਨਾ ਦੀ ਕਹਿੰਦਾ।
ਆ ਜਾ ਬਾਈ ਓਏ।
ਫੜ ਕੇ ਰੱਖੀ ਬਟਾ।
ਆਉਣਾ ਕਿੱਥੇ ਨੂੰ ਆ?
ਮੈਂ ਨਹੀਂ ਵੜਨਾ ਭਾਈ,
ਜੱਗੇ ਵੜ ਕੇ ਰੱਖੀ, ਕਹਿੰਦਾ ਮੈਂ ਟਾਂਕਾ ਲਾ ਦੇਵਾਂ।
ਮੈਂ ਨਹੀਂ ਵੜਨਾ।
ਲਾ ਚੱਲ ਫੜ, ਉਹ ਆ ਜਾ।
ਉਹ ਹਟ ਜਾ ਓ ਯਾਰ, ਨਾ ਛੇੜ ਮੈਨੂੰ ਤੂੰ।
ਜੱਗਾ ਗਿੱਲਾ ਆਇਆ ਵਾ, ਕਰੰਟ ਲੱਗਦਾ ਇਹਦੇ।
ਥੱਲੇ ਲਾਈ ਇਹਨੂੰ ਯਾਰ।
ਉਹ ਹਟ ਜਾ ਯਾਰ, ਉਹ ਵੀ ਚੌੜ ਨਾ ਕਰ।
ਰਹਿਣ ਦੇ ਬਾਈ, ਇਹ ਗਿਰ ਗੁਰ ਜੂਗਾ, ਕੰਮ ਖਰਾਬ ਹੋ ਜੂਗਾ।
ਕਿੱਥੇ ਲਾਉਣਾ ਉਹਨੇ ਤੇ?
ਉਹਦੇ ਪਰ, ਉਹਦੇ ਪਰ।
ਆਏ ਤੇ ਬਾ
ਇੱਥੇ ਉੱਪਰ ਉੱਪਰ
ਤੀਏ ਵਾਲੀ ਪਾ ਕਹਿੰਦਾ ਇਹ ਉੱਪਰ ਹੱਥ ਨਹੀਂ ਜਾਣਾ।
ਲਾਊਗਾ।
ਐਸ ਮੂਰੇ
ਹਾਂ, ਮੂਰੇ ਇੱਥੇ ਸ਼ੁਰੂ ਕਰ ਲੈ। ਤਿੰਨ ਤਿੰਨ ਇੱਧਰੋਂ, ਤਿੰਨ ਉਹਦੇ।
ਜੱਗੇ ਕਿਆ ਹੋ ਗਿਆ?
ਉਹ ਸਾਲਾ ਚੌੜ ਕਰਦਾ ਮੈਂ ਲੱਗ ਜੇ ਕਰਦਾ ਹੁੰਦਾ, ਜ਼ਿਆਦਾ ਲੱਗ ਜੇ ਕਰਦਾ ਹੁੰਦਾ।
ਪਹਿਲਾਂ ਉੱਤੇ ਜਾ, ਪਹਿਲਾਂ ਉੱਤੇ ਸਾਈਡ ਆਈ ਮੈਂ ਸੈੱਟ ਕਰੂੰਗਾ।
ਇਹ ਵੀ ਮਾਰ ਕੇ ਦੇ ਲਓ ਸਰਾਕ ਬਾਈ ਵਾਲਾ। ਦੇਖ ਲਾ ਤੂੰ, ਤੋੜਨਾ ਨਹੀਂ ਕਿਤੇ ਹੱਬ। ਉਹ ਹਟ ਜਾ ਯਾਰ।
ਟੁੱਟਦੀ ਨਹੀਂ, ਡਿੰਗੇ ਸਿੱਧਾ ਕੋਈ ਰੌਲਾ ਨਹੀਂ ਹੈਗਾ ਇਹਨੂੰ, ਜੇ ਮਾੜਾ ਮੋਟਾ ਟੁੱਟ ਵੱਜ ਗਿਆ।
ਐਂ ਕਿ ਬਚ ਗਿਆ ਤੂੰ ਮਿਸਤਰੀ ਕਾਹਦਾ ਲੈ ਦੇਖੋ।
ਓਏ ਭਾਈ ਦੇਖੀ ਇਹ ਲੋਹਾ ਥੋੜਾ ਤੋਂ ਲੈ ਕੇ ਡਰ ਵੀ ਲੱਗਦਾ, ਮਾਰ ਵੀ ਸਕਦਾ।
ਟੁੱਟਦੀ ਨਹੀਂ।
ਟੁੱਟ ਟੁੱਟ ਜਾਂਦੀ ਆ।
ਹੁਣ ਆਏ ਦੱਸ ਪਹਿਲਾਂ ਮੈਨੂੰ, ਉਧਰ ਤਾਂ ਕਹਿੰਦਾ ਵੀ ਉਧਰ ਤੇ ਕਰ ਬੈਠੇ, ਇਹ ਪੂਰਾ ਵਿੱਚ ਵਿੱਚ ਆਉਂਦਾ।
ਦੁੱਲੇ ਦੇਖ ਕੇ ਆਵਾਂ ਪ੍ਰੋਜੈਕਟ। ਦੁੱਲੇ ਰਿਸਕੀ ਕੰਮ ਆ ਬਾਈ ਇਹ।
ਨਾ ਨਾ,
ਹਾਂ ਬਾਈ, ਨਾ ਕਿ ਨਟ ਪੈਣਾ ਬਰੀਕ।
ਆਹ ਰਸਤੇ ਚ ਇਹ ਥੱਲੇ ਕਾ ਜੀ ਰਿਸਕ ਨਾ ਹੋਵੇ।
ਇਹ ਦੇਗੀ ਜੀ ਹੈ ਨਾ। ਹੋ ਗਿਆ, ਹੋ ਗਿਆ ਪਾਸ ਕੰਮ ਜੀ।
ਟੇਢਾ ਵੱਜ ਗਿਆ
ਤੇ ਜੱਗੇ ਨੂੰ ਟੇਢਾ ਵੱਜ ਗਿਆ।
ਜੱਗੇ ਨੂੰ, ਟੇਢਾ ਵੱਜ ਗਿਆ। ਕਹਿੰਦੇ ਤੂੰ ਉਹੀ ਕੰਮ ਕਰਤਾ।
ਦੁੱਲੇ ਪਾਸ ਹੈ ਬਾਈ। ਉਹ ਬਾਈ ਥੋੜਾ ਚੱਕਾ ਚੱਲਦਾ ਲੋਡ ਪਰ, ਇੱਕ ਟਾਇਰ ਪਰ ਚਲਾਈ ਜਾ, ਇੱਕ ਖੋਲ ਕੇ ਰੱਖ ਜੋ ਰੇ।
ਟੂਟੀ ਲਗਾ ਲੈ ਵਾਪਸ।
ਗਰਮਾ ਵੀ
ਇੱਕ ਨਹੀਂ ਲਗਾ।
ਨਹੀਂ, ਗਰਮ ਨਹੀਂ ਉਹ ਸੰਗੇ ਸਿੱਧੇ।
ਉਹ ਘੁੰਮਦਾ ਨਹੀਂ ਹੈਗਾ, ਕੋਈ ਚੱਕਰ ਹੈ।
ਫਸਦੀ ਆ ਉਹ।
ਹਾਂ ਲੈ ਭਾਈ, ਸ਼ੁਕਲਾ ਸਾਈਡ ਪਰ ਵੀ ਲਵਾ ਕੇ ਹਟਿਆ। ਲੈ ਬਈ ਘੋੜਾ ਵੀ ਲਾਉਣਾ ਕਹਿੰਦਾ ਮੁੰਡਾ, ਇਹਦੇ ਨਾਲ ਦਾ ਘੋੜਾ।
ਹਾਂ, ਇਹ ਸੈਂਸਰ ਨਹੀਂ ਹੈਗਾ। ਇਹਦੀ ਵੀ ਪੂੰਛ ਵੱਢ ਲਿਆ ਫਿਰ। ਸੈਂਸਰ ਆ ਹੁਣ ਦੇਖ ਲਓ ਯਾਰ, ਕਿਤੇ ਗੜਬੜ ਨਾ ਹੋਵੇ।
ਕੰਨ ਵੱਢੇ ਕਿ ਪੂੰਛ ਵੱਢੀ ਹੈ?
ਪੂੰਛ ਵੱਡੀ ਸਾਲਾ ਦੀ ਜ਼ਿਆਦਾ ਮੈਂ।
ਦੇ ਹੱਥੇ ਖੜ ਕੇ ਦੇ, ਸਿੱਧਾ ਸਹੀ ਆ ਸੈਂਟਰ, ਠੀਕ ਹੈ ਨਾ?
ਹਾਂ ਐਨ ਐਨ ਵਧੀਆ ਬਾਈ, ਸਹੀ ਹੈ।
ਬਸ ਠੀਕ ਆ, ਲਾ ਦੇ ਲਾ ਦੇ।
ਇਹਦਾ ਦੋ ਟਾਂਕੇ ਜਗੇ ਲੈ ਖੜ ਜਾਣਾ ਜੱਗੇ।
ਬਾਬਾ ਹਾਂ, ਬਹੁਤਾ ਨਹੀਂ ਲਾਉਣਾ ਇਹਨੂੰ।
ਅਰਥ ਹਿਲਦਾ ਹੈ। ਹਾਂ ਦੁੱਲੇ ਬਾਈ, ਵੇਚਣ ਚੱਲਿਆ
ਹਾਂ,
ਇਹ ਉਹਦਾ ਉਹ ਆ ਸਰਵਾਖਣ ਚੱਕਰ।
ਉਹਦੇ ਵਾਲਾ ਤੜਕਣਾ ਮਾਰ ਕੇ
ਉਹ ਨਾ ਬਾਈ, ਇਹਦਾ ਯਾਰ ਦੋਹਾਂ ਮਨ ਵੀ ਗਲੀ ਨਿਕਲ ਜਾਂਦੀ ਬਰਾਬਰ ਆ ਕੇ। ਉਹ ਤੁਹਾਡੇ
ਕਿਵੇਂ
ਦੋਹਾਂ ਮਨ ਵੀ ਬਰਾਬਰ ਗਲੀ ਨਿਕਲ ਜਾਂਦੀ ਜੇ ਕੱਢਣੀ ਸੀ। ਕੰਮ ਖਰਾਬ ਹੋ ਜਾਣਾ ਤੇਰਾ।
ਉਹ ਸੰਗਲੀ ਦਾ ਟੋਟਾ ਨਹੀਂ ਹੈਗਾ ਕੋਈ ਇੰਨਾ ਕੁ, ਚਾਰ ਕੁ ਕੜੀਆਂ ਹੀ ਹੋਣ ਚਾਹੇ।
ਨਹੀਂ ਆਉਂਦੀ ਨਹੀਂ ਆਉਂਦਾ। ਆ ਇਹ 3 ਇੰਚ, 3 ਇੰਚ, ਉਹ 3 ਇੰਚ ਆ, 3 ਇੰਚ।
ਆਹੋ ਇਕੱਠਾ ਨਾ ਕਰੀ ਜਾ।
ਹੁਣ ਦਿਖਾਈ ਮੈਨੂੰ 3 ਇੰਚ ਦੀ ਗਲੀ ਦਿਖਾਈ।
ਲੈ ਸ਼ਰਤ ਲਾ ਲੈ।
2 ਇੰਚ ਨਹੀਂ ਹੈਗੀ। ਆ ਜਾ, ਫਸ ਗਿਆ ਪੁੱਤ, 1.5 ਇੰਚ, 1.5 ਇੰਚ।
ਆਇਆ ਸ਼ਰਤ ਲਾਈ ਜਾਂਦਾ, ਆਜਾ।
ਫਸ ਗਿਆ, ਫਸ ਗਿਆ ਪੁੱਤ,
1.5 ਇੰਚ, 1.5 ਇੰਚ।
ਅੰਕਲ
ਫਸ ਗਿਆ,
ਨਾ
ਲਾਈ ਕਰੀ ਸਾਈ।
ਫਸ ਗਿਆ ਪੁੱਤ, ਫਸ ਗਿਆ, ਫਸ ਗਿਆ, ਫਸ ਗਿਆ ਪੁੱਤ।
ਛੇਤੀ ਕਰ, ਫੜ ਕੇ ਠੰਡਾ ਲਿਆ, ਠੰਡਾ ਲਿਆ ਫੜ ਕੇ ਹੁਣ।
ਦਿਖਾ ਹੁਣ ਕਿਹੜੀ
3 ਇੰਚ ਆ, ਨਹੀਂ ਫਸ
1.5 ਇੰਚ ਆਂਦਾ ਹੁੰਦੇ ਨੇ, 1.5 ਇੰਚ।
ਦੇਖਾ
ਆ ਗਲੀ ਹੈਗੀ ਆ।
ਮੇਰੀ ਅੰਕਲ ਮਿਣੀ ਕਿੰਨੇ ਇੰਚ ਹੈ?
ਮੰਨਦੇ ਨਹੀਂ ਹੈਗੇ।
ਐਨੀ ਐਨੀ ਕਰਾਦੇ ਆ,
ਮੈਂ ਇੰਚ ਮਿਣ।
ਇਹ ਆ ਲੈ, ਆਹੀ ਹੈ ਨਾ
ਐਨੀ ਕਰਾਦੇ ਆ।
ਹਾਂ ਅੱਡ 1 ਇੰਚ ਆਇਆ।
ਇਹ।
ਦੋ ਢਾਈ ਇੰਚ ਦੀ ਗਲੀ ਆ, ਢਾਈ ਇੰਚ ਦੀ ਗਲੀ ਆ।
ਸਵਾ ਇੰਚ ਆ, ਸਵਾ ਇੰਚ,
ਤੂੰ ਜ਼ਿਆਦਾ ਵੱਡੀ ਕਹਿੰਦਾ ਜੱਗੇ।
ਅੰਕਲ ਕਹਿੰਦਾ ਇੰਨੀ ਕੁ ਹੋ ਕਿਤੇ ਉਹਦੇ ਮੈਂ ਪੈ ਜਾਵੇ ਹੋਰ ਰਾੜ ਪੂਰੀ।
ਟੋਪੀਆਂ ਲਿਆ, ਕਿੱਥੇ ਮਰ ਜਾ।
ਸਵਾ ਇੰਚ ਹੈ ਇਹ।
ਇਹ ਕਾਹਦੀ ਪੂਰਾ ਇੰਨੀ ਕਹਿੰਦਾ।
ਉਹ ਇਹਦਾ ਟਰਨ ਕਰਨ ਵਾਸਤੇ ਹੁੰਦੀ ਹੈ।
ਐਡੀ
ਦੁੱਲਾ ਫੋਰਮੈਨ ਬਾਈ ਲਾ ਤੇ spinner.
ਨਜ਼ਰ ਹੀ ਲੱਗਦੀ ਹੈ ਤੈਨੂੰ ਗੱਲ ਕਰੂੰ।
ਜੇ ਦੁੱਲੇ ਬਾਈ spinner ਹੁੰਦੇ ਕਿਆ ਹੁੰਦੇ?
ਕਿਹੜੇ ਹਾਂ ਇਹ ਵੀ ਠੀਕ ਆ।
ਆਹ ਆਹ spinner ਜੀ ਕਹਿੰਦੇ ਇਹਨਾਂ ਨੂੰ।
ਕਿਹੜੇ ਇਹਨਾਂ ਨੂੰ?
ਹਾਂ
ਹਾਂ,
ਫੜਦਾ ਨਹੀਂ ਜੱਗਾ, ਨਵੀਂ ਤੇ ਨਵੀਂ ਕਾਰਡ ਕਢਾਉਂਦਾ।
ਸਨਾਈਪਰ
ਉਹ ਯਾਰ ਠੰਡੇ ਦੀ ਬੋਤਲ ਫੜ ਲਿਆ ਮੈਨੂੰ, ਠੰਡੇ ਦੀ ਬੋਤਲ ਫੜ ਲਿਆ, ਮੈਂ ਬਾਅਦ ਚ ਦਿੰਦਾ।
ਹੈਂ ਫੜ ਲਿਆਉਂਦੇ ਐ।
ਉਹ ਬਾਹਰ ਵੀ ਫੜ ਲਿਆ ਕਿਲੋ।
ਠੰਡਾ ਨਹੀਂ ਜਿਹੜਾ ਕੱਟ ਕੱਟ ਨਿਕਲੇ।
ਕਿਹੜਾ ਕਿਹੜਾ ਲੈਣਾ?
ਬ੍ਰਾਂਡ ਦੱਸ ਦੇ ਦੁੱਲੇ ਬਾਈ ਕਿਹੜਾ।
ਕੱਲੇ ਕੱਲੇ ਨੂੰ ਬੋਤਲ ਲਿਆ ਦਿੰਦਾ, ਬਿਨਾਂ ਮੂੰਹ ਲਾਏ ਪੀਣੀ ਆ।
ਠੀਕ ਆ,
ਪੱਟਣਾ ਨਹੀਂ। ਨਹੀਂ ਮੈਂ ਪੜਦਾ, ਤੁਸੀਂ ਲਿਆਓ।
20 ਰੁਪਏ ਲਗਾ ਦੇ, ਬਿਨਾਂ ਮੂੰਹ ਪੱਟੇ ਦੇ ਪੀਊਂਗਾ।
ਲੈ 20 ਰੁਪਏ ਆਈ
ਆਪ ਕਿਆ ਕੱਲੇ ਕੱਲੇ ਬੋਤਲ ਦੀ ਗੱਲ ਹੋਈ ਆ, ਲੀਟਰ ਦੀ ਨਹੀਂ, 2 ਲੀਟਰ ਦੀ।
ਹਾਂ
ਫੇ 20 ਵਾਲੀ ਲਿਆ ਦੇਵਾਂ।
20 ਵਾਲੀ ਲਾ ਦੇ, ਮੂੰਹ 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 ਪੱਟੇ ਬਿਨਾਂ।
ਬਸ ਠੀਕ ਆ ਭਾਈ, ਦੇਖ ਲਓ ਤੁਸੀਂ ਹਿਸਾਬ ਨਾਲ। ਮੈਂ ਮੇਰਾ ਲੋਟ ਆ।
ਕੱਲੇ ਕੱਲੇ ਦੀ ਗੱਲ ਹੋਈ, ਕੱਲੇ
ਕੱਲੇ ਕੱਲੇ ਦੀ ਗੱਲ ਹੋਈ ਐ, ਰਿਕਾਰਡ ਹੈ।
ਬੋਤਲ ਦੀ ਗੱਲ, 20 ਦੀ ਬੋਤਲ ਦੀ ਗੱਲ ਹੋਈ ਆ।
ਕੱਲੇ ਕੱਲੇ ਨੂੰ ਕਿਹਾ ਕੱਲੇ ਦੀ ਗੱਲ ਕਿਹਾ, ਕੱਲੇ ਕੱਲੇ ਦੀ ਬੋਤਲ ਲਿਆ ਮੈਂ ਕਹਿੰਦਾ
ਮੈਂ ਕਿਹਾ ਕੱਲੇ ਕੱਲੇ ਨੂੰ ਕਿਹਾ।
ਹਾਂ
ਮੈਂ
ਫਸ ਗਿਆ ਆਪੇ ਸਾਲਾ।
ਫੇਰ ਤਾਂ ਮੈਂ ਕਿਹਾ ਭੈਣ
90 ਲਾਉਣ ਨਾਲ 20 ਤੇ ਸਰ ਜਾਣਾ, 90 ਲਾਉਣ ਨਾਲ 20 ਤੇ ਸਰ ਜਾਣਾ।
ਅੱਜ ਹੈਗਾ ਫਰਕ ਇਹਨੂੰ,
ਫਰਕ
ਅੱਜ ਹੈਗਾ ਫਰਕ ਪਿਆ ਵਾ, ਤੂੰ ਘਰ ਲਾ ਜਾ, ਸਲਾਹ ਛੱਡਣੇ ਵਾਲੇ ਤੇਰੇ ਕੋਲ ਜਾ ਭੱਜ।
ਠੀਕ ਹੈ।
ਉਹ 90 ਲਾਉਣ ਨਾਲ 20 ਤੇ ਸਰ ਜਾਣਾ ਮੈਂ ਕਿਹਾ ਲੋਟ।
ਉਹ ਤੇਤੇ ਕਿਆ ਕਹਤਾ ਤੇਤੇ ਕਿ ਇੰਚ ਗਲਤੀ ਹੋ ਗਈ ਨਾ, ਕੱਲੇ ਕੱਲੇ ਨੂੰ ਲਿਆ ਦੇਣੀ।
ਹਾਂ, ਇਹਨੇ ਗਲਤੀ ਆਪ ਕਰੀ ਆ, ਸਾਨੂੰ ਨਾ ਕਹਿ ਤੂੰ ਹੁਣ। ਕਹਿੰਦਾ ਕੱਲੇ ਕੱਲੇ ਨੂੰ
ਬੜੀ ਬੋਤਲ ਲਿਆ ਤਾਂ ਨਾ ਫੇ ਪੀ ਕੇ ਦਿਖਾਵੇ। ਮੈਂ ਦੱਸਦਾ
ਬੜੀ ਬੋਤਲ ਦੀ ਗੱਲ ਤੋਂ
ਬੜੀ ਬੋਤਲ ਸਾਰੇ ਪੀ ਜੂਗੇ। ਹਾਂ ਠੀਕ ਆ ਫਿਰ।
ਉਹ ਇਹਨੂੰ ਪਾਉਣੀ ਤਾਂ ਨਹੀਂ ਆਉਂਦੀ ਕਿ ਤੂੰ
ਉਹ ਨਹੀਂ, ਇੱਕ ਟੋਪੀ ਡਬਲ ਕਰਦੇ, ਜਿਹੜੀ ਇੱਕ ਇੱਕ ਲਿਆ ਫਾਲਤੂ, ਇੱਕ ਡਬਲ ਕਰ ਦੇਣੀ ਉੱਪਰ।
ਲੈ ਦੁੱਲੇ ਲੋਟ ਆ ਗਿਆ ਬਾਈ।
ਨੰਬਰ। ਹਾਂਜੀ,
ਇੱਕ ਹੋਰ ਪੈਣ ਜੇ ਕਿ ਨਟ
ਮੜੇ ਦਬਿਆ ਬਣੇ ਇਹਨਾਂ ਨੂੰ ਬਾਹਰ ਨੂੰ
ਦਬਾਇਆ ਜਾਣ ਟਾਇਰ ਨੂੰ ਫਿਰ ਨਾਲ ਨੂੰ ਮਾੜਾ ਦੱਬਿਆ ਹਲਕਾ ਜਿਹਾ।
ਪੈਪ ਛੋਟਾ ਪਾ ਦੇ, ਇੱਕ ਬਾਸਲ ਪਾ ਦੇ ਅੰਦਰ।
ਉਹ ਹਲਕਾ ਜਿਹਾ ਦੱਬਿਆ ਮੈਂ, ਹਲਕਾ ਜਿਹਾ ਰਹਿਣ ਦੱਬਿਆ ਨਾਲ ਮਿਲੇ ਵੈਨ ਤੇ ਬਾਹਰ ਰਹੂਗਾ ਉਹਦਾ ਕਿਆ ਕਿਨਾਰੀਆਂ ਹਲਕਾ ਜਿਹਾ ਜਮੀ ਹਲਕਾ ਜਿਹਾ ਮਾਮੂਲੀ ਜਿਹਾ, ਕਿਆ ਚੱਕਰ ਆ।
ਆ ਦੇ ਲੈ।
ਚੱਲ ਠੀਕ ਆ।
ਇਹ ਪੈਪ ਹੁਣ ਬੈਕ ਨੂੰ ਹੋਰ ਨਹੀਂ ਗਾਂ ਜਾਣ ਦਊਂਗਾ, ਸਪੋਰਟ ਹੈ।
ਜੇ ਬਾਹਰ ਕੱਢਣਾ ਅੰਦਰ ਬਾਸਲ ਪਾ ਲੈ।
ਉਹ ਆਉਣਾ ਦੇਖ ਲੈ, ਹੁਣ ਘੁੰਮ ਵੀ ਜਾਣਾ ਇੱਥੇ।
ਕੀ ਕਰਨਾ?
ਘੁੰਮਦਾ ਹੋ ਜਾਊਗਾ
ਬਾ ਹੋ ਗਿਆ। ਕਰੀ ਅਮਨੇ ਕਹਾ ਵੜਿਆ ਕਰੀ ਮਸ਼ੀਨ ਲੱਦਦੀ ਹੈ, ਕਰੀ ਕਰੀ ਮਸ਼ੀਨ ਲੱਦਦੀ ਹੈ।
ਦੁੱਲੇ, ਘੁੰਮਦਾ ਹੋ ਜਾਊਗਾ।
ਹੋ ਜਾਊਗਾ।
ਘੁੰਮਦਾ ਫੇਰ ਕਰੂੰਗੇ, ਲੱਗ ਗਿਆ ਸੌਖਾ ਹੀ ਆ।
ਅੰਕਲ ਕਹਿੰਦਾ ਜੱਗੇ ਨੇ ਕੱਲੇ ਜੱਕ ਨਹੀਂ।
ਯਾਰ ਜ਼ੋਰ ਆ ਥੋੜੀ ਪੰਡਤਾਂ ਦੀ ਫਿਰ ਵੀ ਕਰਾ
ਅੰਕਲ ਜਾਨ ਹੈਗੀ ਐ।
ਕਿਹੜਾ ਪਾਸਾ? ਪਿਛਲਾ ਪਾਸਾ ਰੱਖੋ ਮੂਰੇ।
ਯਾਰ ਭਾਈ
ਆ ਜਾ ਇੱਧਰ ਆ ਜਾ, ਚੱਕ ਕੇ ਇੱਧਰ ਆ ਜਾ।
ਘੁੰਮ ਗਿਆ ਯਾਰ, ਪੈਰ ਜਗੇ ਯਾਰ ਵਿਛਾਈ ਲੱਤਾਂ ਨੂੰ
ਆ ਜਾ।
ਤੇ ਮੂੰਹ ਉਹਨਾਂ ਰੱਖਣੀ ਹੈ।
ਖੜਦਾ ਇੱਕ ਮਿੰਟ।
ਪੁੱਠੀ ਕਰ ਦੇ।
ਲੋਟ ਨਹੀਂ ਹੈਗਾ ਤੁਹਾਡਾ ਸਿਸਟਮ। ਉਹ ਦੁੱਲੇ ਬੋਝ ਵਾਲਾ ਕੰਮ ਉੱਧਰ ਛੱਡਿਆ ਆ, ਹੌਲੇ ਪਾ ਕੇ ਮਸ਼ੀਨ ਉਲਝ ਗਈ ਉੱਧਰ।
ਅਰੇ ਉੱਪਰ ਚੜੇ ਨਹੀਂ ਆਣਾ, ਰੇੜੇ 'ਤੇ ਚੜੋ
ਉਹ ਰੇੜਾ ਖੜਾ ਹੋ ਗਿਆ।
ਬਾਈ, ਤੁਸੀਂ ਚੜੋ।
ਇਹਦੇ ਪਰ
ਅਗਰ ਸਾਈਡ
ਸਾਈਡ ਜਾ, ਹੌਲੀ ਹੌਲੀ ਚੱਕ। ਦੇਖੀ ਬੁਲਾ ਪੰਤਾਲਾ ਉੱਪਰ ਚੱਕ ਲੈ ਜੱਗੇ।
ਪਰੇ ਚੱਕ ਲਓ ਮਸ਼ੀਨ।
ਉੱਪਰ ਚੱਕ ਲੈ ਕੋਕੇ, ਚੱਕ ਉੱਪਰ।
ਹਾਂ ਬੰਦਾ ਹੋਰ ਗੱਲ ਨਹੀਂ।
ਰਸਤੇ ਦਾ ਕੱਢ ਲਾ ਥੱਲੇ ਤੋਂ।
ਦੁੱਲੇ ਬਾਈ, ਜੇ ਕਿਸੇ ਟਾਈਮ ਘੁੰਮਣੇ ਹੋਵੇ ਹੁਣ ਕਿਆ ਬਣੂਗਾ? ਕਿ ਬੈਰਿੰਗ ਲੱਗਣਾ ਕਾ?
ਘੁੰਮ ਜੂੰਗਾ ਬੈਰਿੰਗ ਲਾ ਕੇ, ਇਹਦੇ ਨਟ ਪਰੇ ਘੁੰਮ ਜੂਗਾ।
ਇਹ ਕੰਮ ਲੋਟ ਆ।
ਹਾਂ,
ਨਟ ਦੇ ਸਾਈਡ ਤੇ ਬੈਰਿੰਗ ਨਿਕਲ
ਪਹਿਲਾਂ ਬਾਈ ਪੱਤੀ ਵਾਲਾ ਸਿਸਟਮ ਕਰਨ ਲੱਗਿਆ ਤਾਂ ਬਾਈ ਵੀ, ਉਹ ਕਹਿੰਦਾ ਵੀ ਇਹ ਉਹਦੇ ਗੱਲ ਜ਼ਿਆਦਾ ਵਧੀਆ ਹੈ।
ਉਹਨੂੰ ਸਵੇਰੇ ਕਿਹਾ ਥਾ ਮੈਂ ਕਿਹਾ ਵੀ ਨਟ ਲਵਾ ਲਓ, ਜਦ ਮੰਨੇ ਆ।
ਫੇਰ ਹੁਣ ਕਿਵੇਂ ਮੰਨ ਗਿਆ?
ਸਲਾਹਾਂ ਤੁਸੀਂ ਉਹਦੀਆਂ ਲਈ ਗਏ ਜਿਹੜੇ ਦੂਏ ਦੇ ਦੋ।
ਉਹ ਮੰਨ ਗਿਆ,
ਕਹਿੰਦਾ ਲਾਈਟ ਲਾ ਦੋ।
ਮੰਨ ਗਿਆ ਹੁਣ ਇਹ।
ਹੂੰ, ਮਨਾ ਲੈਂਦੇ ਸੀ, ਬੜੇ ਬੜੇ ਮਨਾ ਲਏ।
ਸੰਗਲੀ ਨਹੀਂ ਹੈਗੀ, ਨਹੀਂ ਉਹ ਮੁੱਛਾਂ ਦੇ ਥੱਲੇ ਉਹ ਭੂਤਨੇ ਜਿਹੇ ਲਟਕਾਉਣੀ ਸੀ ਬਾਜ।
ਉਹ ਨਹੀਂ ਠੀਕ ਹੈ ਯਾਰ।
ਉਹ ਇੰਨਾ ਕੋਈ ਨੀ ਲਟਕਾਈਦਾ ਯਾਰ, ਜਲੂਸ ਨਾ ਕੱਢੀ ਜਾ ਟਰੈਕਟਰ ਦਾ। ਇਹਦੇ ਪਰ ਟਰੈਕਟਰ ਲਾਉਣੀ
ਹਾਂ ਟਰਾਲੇ ਦਾ ਜੇ ਦੁੱਲੇ ਬਾਈ Tarasinghbilga ਨੰਬਰ ਹੈਗਾ, ਫੋਨ ਕਰ ਉਹਨਾਂ ਨੂੰ।
ਹੈਗਾ। ਉਹਨੂੰ ਕਹਿਣਾ ਵੀ ਇਹਦੇ ਲੈ ਜਾਓ, ਇਹਨਾਂ ਜਲੂਸ ਕੱਢਦਾ ਹੁਣ ਕਰਦੇ ਮੁੜ ਕੇ।
ਇੱਧਰ ਵੀ ਸ਼ੁਗਲਾ ਚਾਹੀਦਾ,
ਹਾਂ
ਚੱਲ ਫਿਰ ਆ ਮਾਰ ਕੇ ਕਿਟਾ TSB ਦਾ ਸ਼ੁਗਲੇ ਸ਼ੁਗਲਾ ਲਿਖ ਲੈ ਸਾਰੇ ਪਾਸੇ।
ਇੱਕ ਗੇੜਾ ਹੋਰ ਲੱਗੂ ਉਹਦੇ ਤੋਂ।
ਉਹਨਾਂ ਨੇ ਕਹਦੇ ਬਾਈ ਗੱਲ ਸੁਣੋ, ਪੈਸੇ ਚਾਹੇ 50,000 ਬੱਧਾ ਲੈ ਲਿਓ, ਪਰ ਆਪਣਾ ਮਾਰਕਾ ਨਹੀਂ ਲਾਉਣਾ ਤੁਸੀਂ।
ਨਹੀਂ ਜੱਗੇ ਇਹਨਾਂ ਨੇ। ਅੱਛਾ TS ਵੀ ਚੱਕੇ ਦੋ
ਹੈ ਵੀ ਸ਼ੁਗਲਾ ਲਿਖਣਾ।
ਹਾਂ ਹਾਂ, TSB ਥੋੜ ਕੇ ਵਾਲਾ ਤੇ ਟਰਾਲਾ ਸਾਡਾ।
ਲੋਹਾ, ਹੁਣ ਪੈਸੇ ਦੇਤੇ ਹੈ
ਪੈਸੇ ਦਿੱਤੇ ਆ ਬਾਈ, ਉਹੀ ਥੋੜੀ
ਦੁੱਲੇ। ਜਿਹੜੀ ਪਾਉਣੀ ਜੀ ਬਾਈ, ਇਹਦਾ ਫਾਇਦਾ ਬਾਈ।
ਪੈਸੇ ਮਾਲਕਾਂ ਦੇ, ਕੰਪਨੀ ਮਸ਼ਹੂਰੀ ਦੇ ਸਕਦਾ ਕਿਤੇ ਧੱਕਾ ਇਹਦਾ।
ਅੰਦਰ ਜਾਣ ਤੇ ਰੋਕੂਗੀ ਵੀਰੇ।
ਹਾਂ ਬਾਈ ਬੰਨ ਹੋ ਗਈ।
ਉਹ ਵੀ ਨਹੀਂ ਮੋਟਰਸਾਈਕਲ ਤੇ ਬਾਈ ਘੁੰਮ ਗਿਆ ਮੋਟਰਸਾਈਕਲ।
ਲੈ ਆ ਪਾਤੀ ਭੂਗਨੀ ਜੀ ਬਾਈ।
ਭੂਖਣੀ ਦਾ ਖੇਲ ਆ ਸਾਰਾ।
spinner ਕਰੀ ਗਿਆ ਦੁੱਲੇ ਬਾਈ ਨੂੰ। ਪਹਿਲਾਂ ਜਵਾਬ ਦੇ ਦਿੱਤਾ ਤਾਂ ਫਿਰ ਮਨਾਏ ਲਿਆ ਜੱਗੇ ਨੇ।
ਮੈਂ ਕਹਿੰਦਾ 3 ਵਜੇ ਆਈ।
ਠੰਡੇ ਪਰ ਦੁੱਲੇ ਬਾਈ ਠੰਡਾ ਦਊਂਗਾ ਇਹ ਅੱਜ।
ਦਊਗਾ।
ਨੜ ਤਾਂ ਪਾਇਆ ਨਹੀਂ ਤੇ
ਠੰਡਾ ਪਿਲਾਉਂਗਾ ਅੱਜ ਬਾਈ ਜੱਗਾ।
ਨਹੀਂ, ਨਟ ਨਹੀਂ ਮਾਰਨਾ।
ਹਾਂ ਹੁਣ ਠੀਕ ਆ।
ਇੱਕ ਟੋਪੀ ਹੋਰ ਤੇ ਜੱਗੇ।
ਹੈਗੀ ਆ, ਮਾੜਾ ਜਿਹਾ ਅੰਦਰ ਨੂੰ ਖਿੱਚ ਕੇ ਰੱਖਣਾ ਇਹ।
ਘੁੰਮਦੇ ਕਰੂੰਗੇ ਨਾ ਉਹਨੂੰ ਗਾਹਾਂ ਫਿਰ ਬੈਰਿੰਗ ਪਾ ਕੇ।
ਠੀਕ ਆ ਅੰਕਲ ਜੀ, ਐਂ ਲੋਟ ਆਉਣੇ ਤੇ
ਤਾਂ ਹੀ ਲੋਟ ਆਉਣ ਦੇ, ਪੱਤੀ ਵਾਲਾ ਕੰਮ ਆ ਜਾਣ ਦਾ।
ਮੰਨੇਗਾ ਨਾ।
ਆ ਵੱਢ ਹੋਣਗੇ ਨਟ ਮੂਹਰੇ ਤਾਂ ਹੀ ਟੋਪੀ ਚੜੂਗੀ।
ਬੈਰਿੰਗ ਪਾਏ ਇਹਨਾਂ ਨਾਲੇ।
ਟੋਪੀ ਲਿਆਈ।
ਥੋੜੇ ਵੱਢ ਟੋਪੀ ਤਾਂ ਮੈਂ ਲਿਆਉਣੀ ਆ ਰੀਲ ਵੀ
ਵੜ ਦੂੰਗੇ ਬਸ।
ਹਲੇ ਰਹਿਣ ਦੇ,
500 ਦੀ ਬੰਦ ਟੋਪੀ ਦੇ ਦੇ।
ਹਾਂ, ਜਦੇ ਵੜ ਦੇਣੀ ਟੋਪੀ, ਦੇਖ ਕੇ ਕਿੰਨੀ
ਹਲੇ ਰਹਿਣ ਦੇ, ਹਲੇ
ਬਾ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ।
ਡੂੰਘੀ ਆ, ਉਹਨੇ ਵੜ ਦੇਣੀ ਆ।
ਲੈ ਜਾ ਐਸ਼ ਕਰ।
ਐਸ਼ ਕਰ, ਬਣ ਗਈ ਗੱਲ।
ਇਹ ਤਾਂ ਰਹਿਣੀ ਹੋਣਾ
ਢਿੱਲੇ ਦਾ ਹੁਣ ਬੈਲਟ ਕਰਾ ਲੈ ਜੇ ਤੈਨੂੰ ਢਿੱਲੇ ਲੱਗਦੇ ਆ।
ਇਹ ਕੁਛ ਨਹੀਂ ਕਹਿੰਦੇ
ਇੰਨੇ ਕੁ ਤਾਂ ਰਹਿਣੇ।
ਜੀ ਲਾਈਟਾਂ ਵੀ ਲਵਾ ਕੇ ਲਿਆਏ ਆ, ਲਾਈਟਾਂ ਬਾਲ ਕੇ ਦਿਖਾਉਂਦੇ। ਹੁਣ ਕਿਆ ਬਾਲਿਆ ਆ?
ਸਾਰੀਆਂ ਹੀ।
ਪਾਰਕਿੰਗ ਆ ਵਿੱਚ ਇੰਡੀਕੇਟਰ ਲਾਤੇ
ਹਾਂ, ਟਾਇਰਾਂ ਨਹੀਂ ਬਾਕੀਆਂ ਹਲੇ ਹਨੇਰਾ ਨਹੀਂ ਹੋਇਆ।
ਹਨੇਰਾ। ਲਾਲ ਲਾਈਟਾਂ ਵੀ ਲਾਈਆਂ ਵੀ ਆ ਦੇਖ ਯਾਰ।
ਚੌਲ ਪਾ ਦੇ ਥੋੜੇ ਜਿਹੇ ਪਹਿਲਾਂ।
ਇਹ ਪਾਰਕਿੰਗ ਆ,
ਹੂੰ, ਹਨੇਰਾ ਘੱਟ ਹੋਇਆ ਹਲੇ।
ਵਿੱਚੇ ਡਿੱਪਰ ਹੈ। ਇੱਕ ਲਾਈਟ ਕਿਹਦੀ ਹੋਰ ਜਿਹੜੀ ਵਿੱਚ ਆ ਬ੍ਰੇਕ ਵਾਲੀ ਇੱਕ ਪੀ ਨੰਬਰ ਵਾਲੀ ਬਾਲੀ ਦਾ।
ਥੱਲੇ ਆ ਦੋ। ਹਾਂ, ਇੱਕ ਬ੍ਰੇਕ ਵਾਲੀ। ਹਾਂ, ਬ੍ਰੇਕ ਦੱਬਣੀ ਪੈਣੀ ਆ, ਬਲੂਗਾ ਤੈਨੂੰ।
ਬ੍ਰੇਕ ਦੱਬ ਕੇ ਛੱਡ ਕੇ ਤਿੰਨ ਵਾਰੀ ਬਾਲਣੀ।
ਚੱਲ ਚੱਲ, ਇਹ ਵੀ ਦੱਬ ਬ੍ਰੇਕ ਫਿਰ। ਹਾਂ, ਬਲ ਗਈਆਂ।
ਇੱਕ ਨਹੀਂ ਵਲਦੀ।
ਉਹ ਟਾਇਰਾਂ ਮਾ ਵੀ ਲੱਗੇ ਵੇ ਜੱਗੇ ਨੀਲੇ ਰੰਗ ਦੇ ਬੱਲਬ ਜੇ। ਆ ਦੇਖ, ਟਾਇਰਾਂ 'ਚ ਨੀਲੇ ਹੋਏ ਪਏ ਆ ਨਾ।
ਉਹ ਹਨੇਰਾ ਘੱਟ ਆ ਲਿਆ, ਰਾਤ ਨੂੰ ਬਹੁਤ ਜਾਨਣਾ ਕਰੂਗੀ।
ਮੇਰਾ ਕਰ ਲੋ ਪੱਲੀ ਲਾ ਲਓ ਆਲੇ ਦੁਆਲੇ।
ਦੁੱਲੇ ਬਾਈ, ਹੈਗੇ ਲਾਈਟਾਂ?
ਹੋ ਜਾਣੀ ਆ।
ਨਾ ਲਾਈਟਾਂ ਤਾਂ ਹੈਗੀ ਆ।
ਉਹ ਟਾਇਰਾਂ ਮਾ ਵੀ ਲੱਗੀਆਂ ਪਿਆ ਯਾਰ, ਵਧੀਆ ਲੱਗੂਗੀਆਂ ਰਾਤ ਨੂੰ।
ਹਾਂ ਹਾਂ,
ਉਰੇ ਹਰੀਆਂ ਲੱਗੀਆਂ, ਉਰੇ ਲਾਲ ਲੱਗੀਆਂ ਹੋਈਆਂ।
ਹੂੰ।
ਮੈਂ ਤਾਂ ਕਹਿ ਦੇਣਾ ਦੁਨੀਆ ਲਿਆ ਜਿਹੜੀ ਐ ਜਿਕਣ ਨਿਆਣੇ ਦੀ ਬਾਲ ਜੀ ਨਹੀਂ ਐ ਮਾਰੇ ਤੇ ਬਣ ਲੱਗ ਜਾਂਦੀ ਆ, ਉਹ ਚ ਲਾ ਲਾ। ਇਹ ਚੱਕੇ ਨੇ ਘੁੰਮਣਾ ਇਹ ਬਲਦੇ ਨਿਆਣੇ ਲਾਈਟ ਨੇ, ਉਹ ਚ ਸੈੱਲ ਪੈਂਦੇ ਉਹਦੇ ਵਾਲੇ ਘੜੀ ਵਾਲੇ ਪਾ ਕੇ ਜਿਹੜੇ ਆਪਣੇ ਜਿਹੜੇ ਸੌਖਾ ਕੰਮ ਆ ਉਹ।
ਉਹ ਵਿੱਚੇ ਖੜਕੀ ਜਾਣੀ ਹੈ।
ਦੋ ਫਲੈਸ਼ਰ ਲਾ ਦੇਣੇ ਆ ਸਤਰੰਗੇ ਥੱਲੇ, ਇੱਕ ਬੱਤੀ ਲਾ ਦੇਣੀ ਮੂਹਰੇ।
ਉਹ ਨਹੀਂ ਜੱਗੇ, ਆਇਆ ਸੋਹਣਾ ਲੱਗਦਾ ਹੈ। ਉਹ ਹੇਠਾਂ ਫਲੈਸ਼ਰ ਲੱਗਿਆ ਦਾ ਪਿਆ ਯਾਰ ਇੱਕ।
ਮੂਹਰੇ ਕੱਢ ਕੇ ਐਂ ਐਂ ਕਰਕੇ ਐਲ ਜਾ।
ਉਹ ਰੰਗ ਬਰੰਗਾ ਲਿਖੂਗਾ
ਬਾਈ ਅੱਜ ਲਾਈਟਾਂ ਵੀ ਚੱਲਦੀਆਂ ਕਰਤੀਆਂ।
ਇੱਕ ਅੱਖਰ ਕਿਹੜੇ ਕਲੇ ਤੇ ਰੰਗ ਦਾ ਕਿਆ ਕਹਿੰਦੇ ਨੇ ਜਿਹੜੇ ਕਰਦੇ ਪੀਲਾ ਪੀਲਾ, ਹੋਰ ਰੰਗੇ ਨਹੀਂ ਕਰਦੇ।
ਲਓ ਜੀ ਬਾਈ, ਲਾਈਟਾਂ ਵੀ ਚੱਲਦੀਆਂ ਕਰਤੀਆਂ ਤਾਰਾ ਸਿੰਘ ਬਿਲਗੇ ਦੀਆਂ ਅੱਜ। ਕਰੋ ਚੈੱਕ। ਬਲੂ ਇੱਥੇ ਫਲੈਸ਼ਰ ਲੱਗਿਆ ਹੋਇਆ ਹੇਠਾਂ,
ਉਹ ਝੰਡੇ ਦੀ ਨਾ ਅਫਸਰਾਂ ਦੀ ਬੋਰਡ ਹੁੰਦਾ ਯਾਰ।
ਉਹ ਲੱਗਿਆ ਹੋਇਆ ਫਲੈਸ਼ਰ ਬਾਈ। ਇਹ ਪਾਰਕਿੰਗ ਵੱਲ ਦੇ ਹੋਏ। ਸਿੱਧੇ ਹੀ ਲਾਉਂਗਾ ਹੁਣ ਇਹ। ਹਾਂ ਭਾਈ, ਟਰਾਲਾ ਜਾਨ ਕੱਢਦਾ ਟਰੈਕਟਰ ਦੀ।
ਹਾਂ, ਬਸ ਉਹਨੇ ਬ੍ਰੇਕਾਂ ਲਾਉਂਦਾ ਨਾ, ਮੂਹਰੇ ਸਮਾਨ ਬਹੁਤ ਪਿਆ।
ਲੈ
ਆਹ ਤਾਂ ਲਾਈਟਾਂ ਦਾ ਤਾਂ ਬਹੁਤ ਵਧੀਆ ਕਰਿਆ
ਫਸ ਗਿਆ ਮੈਂ ਕਹਿੰਦਾ, ਤੁਹਾਡਾ ਭਲਾ ਹੋ ਜੇ। ਉਹ ਟਰਾਲਾ ਭਾਰੀ ਐ, ਇਹ ਪੰਗਾ ਲੈ ਲਿਆ ਇਹਨੇ।
ਨਹੀਂ, ਉਹ ਉੱਥੇ ਮੋੜਦਾ ਟਾਇਰ ਦੱਬ ਕੇ ਇਹ
ਨਾ ਤੁਰਨ ਨੀ ਦਿੰਦਾ ਟਰਾਲਾ,
ਕਿਆ ਹੋ ਗਿਆ।
ਗਲਤ ਪੰਗਾ ਲੈ ਲਿਆ। ਮੂਹਰੇ ਰੂਟਾ ਵੀ ਆ ਗਿਆ, ਬੈਕ ਲਾਉਣਾ ਤਾਂ।
ਕੰਪਰੈਸ਼ਰ ਸਾਡਾ
ਤੇਰਾ ਭਲਾ ਹੋ ਜੇ, ਟਰੈਕਟਰ ਗਾਂ ਕਰਨ। ਉਹ ਗਿੱਲਾ ਏ।
ਵਿੱਚ ਕਿਹੜਾ ਵਾ ਮੜੇ ਖਾਲੀ ਜੀ ਆ।
ਉਹ ਇਹਦਾ ਖਾਲੀ ਨੂੰ ਜ਼ੋਰ ਬਣਾਈ ਜਾਂਦਾ, ਤੂੰ ਭਰਿਆ ਮੈਨੂੰ ਕਿਆ ਕਰੂਗਾ ਇਹ? ਆ ਦਲਦਲ ਜੀ ਹੈ। ਹਾਂ, ਕਿਹੜਾ ਗੇਅਰ ਹੈ?
ਉਤਰੇ ਖੜਾ ਦੇ।
ਬੈਕ ਵੀ ਨਹੀਂ ਜਾਂਦਾ, ਬੈਕ ਕਿਹੜਾ ਜਾਂਦਾ ਇਹ?